ਛੇ ਵਜੇ ਕੀ ਕਰਨ ਆਏ ਹੋ ਤੁਸੀਂ ਇੱਥੇ ਬਰਨਾਲੇ ਸ਼ਹਿਰ ਫਿਰਦੇ ਹੋ?
ਬਈ ਮੇਰੀ ਤਾਂ ਉਹ ਲਹਿੰਗੇ ਚੱਕਣ।
ਲਹਿੰਗੇ
ਲਹਿੰਗੇ ਲੈ ਗਏ, ਚੱਕ ਲਏ। ਤੁਸੀਂ ਸਾਫ਼ ਜੇ ਕਿਉਂ ਨਹੀਂ ਆ ਰਹੇ?
ਹੂੰ।
ਨਹਾ ਕੇ ਆਏ ਹੋ?
ਅਸੀਂ ਤਾਂ ਨਹਾ ਕੇ ਆਏ, ਤੁਹਾਡੇ ਕੈਮਰੇ ਤੇ ਲੈ ਕੱਪੜਾ ਮਾਰਨ ਵਾਲਾ ਹੈ।
ਨਹੀਂ, ਅਸੀਂ ਤਾਂ ਨਾ ਕਿਹਾ ਕੈਮਰਾ ਨਹੀਂ ਸਾਫ਼ ਕੀਤਾ।
ਹੁਣ ਠੀਕ ਆ। ਕਿੰਨੇ ਵਜੇ ਪਹੁੰਚੀ ਜਾਗੋ ਦੇ ਪ੍ਰੋਗਰਾਮ ਤੇ, ਇਹ ਦੱਸੋ।
ਜਿੰਨੇ ਜਿੰਨੇ ਵਜੇ ਹੁਣ ਚੱਲੋ ਨਾਲ।
ਨਹੀਂ, ਸਾਡੇ ਨਾਲ ਹੀ ਚੱਲ ਵੜੋ।
ਨਹੀਂ, ਤੁਸੀਂ ਜਾਓ, ਅਸੀਂ ਤਾਂ ਅਜੇ ਨਹਾਤੇ ਧੋਤੇ ਵੀ ਨਹੀਂ।
ਵੀਰੇ, ਅਸੀਂ ਤਾਂ ਤੁਹਾਨੂੰ ਕਿਹਾ ਹੈਗਾ, ਠੀਕ ਹੈ ਨਾ?
ਨਹੀਂ, ਜਦੋਂ ਮਰਜ਼ੀ ਆ ਜਾਓ।
ਹੁਣ ਜ- ਹਾਂ, ਜਾਗੋ ਤੋਂ ਪਹਿਲਾਂ ਪਹੁੰਚਣਾ।
welcome ਆ।
ਜਾਗੋ ਕਿੰਨੇ ਵਜੇ ਸਟਾਰਟ ਆ?
ਜਾਗੋ
ਜਾਗੋ ਤਾਂ ਹੱਥ ਨਹੀਂ ਹੋਊਗੀ, ਉਹ ਤੋਂ ਪਹਿਲਾਂ ਨਹਾਈ ਧੋਈ ਆ।
ਅੱਛਾ।
ਹੂੰ।
ਹਾਂਜੀ, ਤੇ ਜਾਗੋ ਤੇ ਜਾਣ ਲਈ ਹੋ ਗਏ ਆਪਾਂ ਰੈਡੀ। ਅੱਜ ਆਪਣਾ ਚੱਲਣਾ, ਮਨਪ੍ਰੀਤ ਨੇ ਤੁਹਾਨੂੰ ਦੱਸਿਆ ਹੋਣਾ ਜਾਂ ਮੈਂ ਦੱਸ ਦਿੰਦਾ ਤੁਹਾਨੂੰ, ਆਪਾਂ ਜਾਣਾ ਗੋਨਿਆਣਾ ਮੰਡੀ। Pendu Vlogger YouTube channel ਆ ਬਹੁਤ ਤੁਸੀਂ ਜਾਣਦੇ ਵੀ ਹੋਵੋਗੇ, ਉਹਨਾਂ ਦੀ ਜਿਹੜੀ ਭੈਣ ਦਾ ਮੈਰਿਜ ਆ ਤੇ ਆਪਾਂ ਇਨਵਾਈਟਡ ਸੀਗੇ, ਠੀਕ ਹੈ, ਆਪਣੇ ਮਿੱਤਰ ਨੇ, ਤੇ ਆਪਾਂ ਚੱਲਦੇ ਹਾਂ। ਮੈਂ ਰੈਡੀ ਹੋ ਗਿਆ ਸੀਗਾ ਤੇ ਮਨਪ੍ਰੀਤ ਨੇ ਰੈਡੀ ਹੋਣਾ ਹਜੇ, ਫਿਰ ਆਪਾਂ ਮਿਲਦੇ ਹਾਂ, ਠੀਕ ਹੈ।
ਰਿੱਕੀ ਤਾਂ ਹੋ ਗਏ ਰੈਡੀ, ਠੀਕ ਆ। ਆਰਾਮ ਨਾਲ ਵੀ ਹਲੇ ਰੈਡੀ ਹੋਣ ਵਾਲਾ ਰਹਿੰਦਾ, ਮੈਂ ਵੀ ਤੇ ਜੁਝਾਰ ਵੀ ਰੈਡੀ ਹੋ ਗਿਆ। ਹੁਣ ਅਸੀਂ ਚੱਲੇ ਆ ਤਪੇ, ਕਿਉਂਕਿ ਉੱਥੋਂ ਦੋ ਤਿੰਨ ਅਸੀਂ ਕੰਮ ਕਰਨੇ ਆ। ਮੈਂ ਰੈਡੀ ਵੀ ਹੋਣਾ ਗੁੰਜਨ ਬਿਊਟੀ ਪਾਰਲਰ, ਕੱਲ ਵੀ ਹੋਈ ਸੀ ਤੇ ਅੱਜ ਵੀ ਆਪਾਂ ਉੱਥੋਂ ਹੀ ਰੈਡੀ ਹੋਣਾ। ਤੇ ਅੱਜ ਆਪਾਂ ਚੱਲੇ ਆ Pendu Vlogger Di Bhen ਦੀ ਜਾਗੋ ਦੇ ਪ੍ਰੋਗਰਾਮ ਤੇ, ਅਮਰਿੰਦਰ ਦਾ ਵਿਆਹ ਗਾ, ਉਹਦੀ ਜਾਗੋ ਦੇ ਪ੍ਰੋਗਰਾਮ ਤੇ ਚੱਲੇ ਆ।
ਹੂੰ
ਲੋ ਜੀ, ਆਪਾਂ ਸੂਟ ਪਾ ਲਿਆ, ਠੀਕ ਹੈ। ਹੁਣ ਆਪਾਂ ਕਰਵਾਉਣਾ ਮੇਕਅਪ, ਹੋਣਾ ਰੈਡੀ, ਫਿਰ ਆਪਾਂ ਜਾਵਾਂਗੇ। ਲੋ ਵੀ ਆਪਾਂ ਹੋ ਗਿਆ ਰੈਡੀ, ਠੀਕ ਹੈ। ਮੈਂ ਹੀ ਬਾਹਲਾ ਟਾਈਮ ਲਾਤਾ ਹਨਾ, ਚਲੋ ਕੋਈ ਨਹੀਂ। ਅੱਜ ਮੈਂ ਪਰਾਂਦਾ ਪਰੂੰਦਾ ਪਾਉਣਾ ਸੀ, ਫਾਈਨਲ ਲੁੱਕ ਦਿਖਾਉਂਗੀ ਸਾਰਿਆਂ ਨੂੰ। ਤੇ ਆਪਾਂ ਰੈਡੀ ਹੋ ਗਏ ਆ, ਆਪਾਂ ਪਹੁੰਚ ਗਏ ਰਾਮਪੁਰੇ, ਜਾਣਾ ਆਪਾਂ ਬਠਿੰਡੇ ਆ ਤੇ ਜਾ ਕੇ ਮਿਲਦੇ ਆ ਹਨਾ ਤੁਹਾਨੂੰ ਹੁਣ ਵਿਆਹ ਵਾਲੇ ਘਰੇ ਜਾ ਕੇ ਮਿਲਦੇ ਆ ਵਿਆਹ ਵਾਲੇ ਘਰੇ।
ਹੂੰ ਯੈਸ,
ਲੋ ਬਈ, ਪਹੁੰਚ ਗਈਆਂ ਸੰਗਤਾਂ,
ਪਹੁੰਚ ਗਏ ਸੰਗਤ, ਪਹੁੰਚ ਗਏ।
ਆਪਾਂ ਪਹੁੰਚ ਗਏ ਗੋਨਿਆਣੇ ਤੇ ਵਿਆਹ ਵਾਲਾ ਘਰ ਹੋ ਰਿਹਾ ਸਾਹਮਣੇ।
ਹੂੰ ਸਾਹਮਣੇ ਯਾਰ ਭੁੰਡੀਆਂ ਕੱਢੀਆਂ ਪਈਆਂ ਬੰਦਿਆਂ ਨੇ।
ਛੇਰੜ ਭੁੰਡੀਆਂ।
ਇਹ ਤਾਂ ਪਾਰਕਿੰਗ ਵੀ ਬਣਾਈ ਹੈ ਯਾਰ, ਗੱਡੀ ਥੱਲੇ ਵੀ ਲਾ ਸਕਦੇ ਆਪਾਂ।
ਪਾਰਕਿੰਗ ਵੀ ਬਣਾਈ ਆ, ਗੱਡੀ ਥੱਲੇ ਵੀ ਲਾ ਸਕਦੇ ਆ ਆਪਾਂ, ਉਹ ਆਪਣੀ ਇੱਛਾ ਹੈਗੀ।
ਯੈਸ ਯੈਸ ਗਾਇਜ਼, ਗਾਇਜ਼ ਬਾਅਦ ਚ
ਪ੍ਰੋਗਰਾਮ ਭਖਿਆ ਪਿਆ ਪੂਰਾ ਹਨਾ।
ਪੂਰਾ ਬ੍ਰੋ ਨੈਕਸਟ ਲੈਵਲ
ਠੀਕ ਹੈ, ਠੀਕ ਹੈ, ਨੈਕਸਟ ਲੈਵਲ।
ਓਕੇ। ਵੱਡੇ ਭਾਈ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਆ ਜੀ? ਬਾਹਲਾ ਜੱਜਦਾ ਹਾਂ ਲੱਗੇ
ਸਤਿ ਸ੍ਰੀ ਅਕਾਲ।
ਹੋਰ ਦੱਸੋ। ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ ਆ?
ਪੂਰੇ ਕੈਮ ਲੱਗ ਰਹੇ ਹੋ।
ਠੀਕ ਠਾਕ ਆ।
ਪੂਰਾ।
ਗੱਡੀ ਹੁਣ ਕਿੱਥੇ ਲਾਉਂਗੇ?
ਇੱਥੇ ਲਵਾ ਦੇ, ਕਹਾਂ ਉੱਥੇ ਕਹਾਂ ਲਾਦਾ, ਨੇੜੇ ਹੀ ਲਵਾ।
ਬਸ ਹੁਣ ਤਾਂ ਲਾਤੀ ਮੰਮੀ। ਮਾਮਾ ਜੀ, ਜਾ ਕੇ ਇੱਥੇ ਚਲੋ, ਇੱਥੇ ਰੱਖ ਦਿਓ। ਆਏ ਚੱਕ ਦਿਓ ਏ।
ਚੱਕੋ ਜੀ।
ਇਹ ਚ ਕਲਾ ਹਨਾ ਸੈਲਫ ਮੇਕਅਪ ਕਰਨ ਦੀ ਸਾਰਿਆਂ ਚ, ਹਨਾ ਜੋਤ? ਤੂੰ ਪਹਿਲਾਂ ਹੀ ਲੱਡੂ ਚੱਕੀ ਫਿਰਦੀ, ਸ਼ਰਮ ਤਾਂ ਨਹੀਂ ਆਉਂਦੀ? ਅਸੀਂ ਆਏ ਆ, ਸਾਨੂੰ ਖਵਾ ਪਿਆ ਪਹਿਲਾਂ।
ਨਾ ਅੱਛਾ ਇੰਨਾ ਤੁਸੀਂ
ਸਾਡੀ ਭੈਣ ਭਰਾਵਾਂ ਦੀ ਮੈਚਿੰਗ ਹੋਈ ਪਈ ਆ ਪੂਰੀ ਜ਼ਬਰਦਸਤ।
ਹੋਰ ਜਾਰਡਨ ਸੰਧੂ ਦਾ ਫੋਨ ਆਇਆ ਸੀ, ਕਹਿੰਦਾ ਬਾਈ ਮੈਂ ਤੈਨੂੰ ਦੇਖ ਕੇ ਪਾਉਣ ਲੱਗਿਆ ਯਾਰ, ਕਹਿੰਦਾ।
ਹਾਂ ਬਸ ਠੀਕ ਆ ਕਿ ਵੀਰੇ, ਧੰਨਵਾਦ ਕੇ ਬਸ।
ਮੈਂ ਚੱਲ ਕੋਈ ਗੱਲ ਨਹੀਂ। ਹਾਂ,
ਲਿਆਓ ਕੰਘਾ ਦੋ ਹੁਣ ਮੈਨੂੰ ਕੰਘਾ। ਇੱਧਰ ਇਹਨਾਂ ਦੀ ਪਰਾਂਦੀ ਰਹਿ ਗਈ, ਦੀ ਪਰਾਂਦੀ ਪੈ ਗਈ, ਤੁਹਾਡੀ ਪਰਾਂਦੀ ਰਹਿ ਗਈ। ਕੋਈ ਨਾ ਕੋਈ ਨਾ, ਪਾਉਣੇ ਆ, ਪਾਉਣੇ ਪਾਉਣੇ। ਇੱਧਰ ਆ ਕੱਟਣ ਵਾਲੀ ਆ ਜੋਤ, ਇਹ ਕੱਟ ਦੇ, ਇਹ ਕੱਟ।
ਕੌਣ ਕੱਢੀ ਰਹੀ ਮੈਂ ਟੈਂਟ 'ਚ ਵੜ ਨਹੀਂ ਦੇਣਾ ਉਹਨੇ।
ਕਹਿੰਦੇ ਜੇ ਉੱਥੇ ਹਾਊਸਮੈਂਟ ਕੀ ਕਰੂਗਾ ਜੇ ਇਹਨਾਂ ਦੀ ਵਾਈਫ ਰੈਡੀ ਹੋ ਕੇ ਨਾ ਗਈ। ਮੈਨੂੰ ਇਹ ਦੱਸੋ, ਸਾਡੇ ਲਈ ਹਾਊਸਮੈਂਟ ਉਹੀ ਫਿਰਦੇ ਆ ਫਿਰ ਉੱਥੇ ਹਨਾ, ਸਾਡੇ ਬਿਨਾਂ ਉੱਥੇ ਸਾਡੇ ਲਈ ਹਾਊਸਮੈਂਟ।
ਕਿੱਥੇ ਤੁਹਾਡੇ ਹਸਬੈਂਡ ਬਈ? ਫਿਰ ਮੈਂ ਤਾਂ ਫਿਰ ਕਦੇ ਕਦੇ ਉਹ ਥੋੜੀ ਜਿਹੀ ਇੰਨਾ ਕਰਦਾ ਹੁੰਦਾ ਤੁਹਾਡੇ।
ਹੂੰ, ਠੀਕ ਹੈ, ਠੀਕ ਹੈ। ਦੋ ਮਿੰਟ।
ਹੋ ਜਾ ਤਿਆਰ।
ਲਾਲੀ ਦਾ ਬਰਾਂਦਾ।
ਜੋ ਤੇਰਾ ਸੂਟ ਸੋਹਣਾ ਬਈ। ਹਾਂ, ਆਦਾ ਆਦਾ ਹੈ, ਬਾਅਦ ਚ ਦੱਸੇਂਗੀ।
ਆਹੋ, ਬਾਅਦ ਚ ਦੱਸੂ।
ਆ ਤਾਂ ਔਖਾ ਹੀ ਹੋ ਗਿਆ ਜਵਾਕਾਂ ਦਾ।
ਜਵਾਕਾਂ ਦਾ
ਹੋਰ ਪੂਰੀ ਔਖਾ ਹੋਇਆ ਪਿਆ।
ਬਾਈ ਤੂੰ ਮੇਕਅਪ ਕਰਾ ਕੇ ਲਈ?
ਤੁਸੀਂ ਲੇਟ ਕਿਉਂ ਹੋ ਗਏ ਬਈ ਤਿਆਰ ਹੋਣ ਲੱਗੇ?
ਮੈਂ ਕਿਹਾ ਇੱਕ ਭਜਾ ਹੌਲੀ ਹੌਲੀ ਮੈਨੂੰ ਤਿਆਰ ਹੋ ਜਾਂਦਾ ਲੱਗਦਾ, ਪਰ ਡਿੱਗਣਾ ਪਵੇ, ਧਿਆਨ ਰੱਖੀ ਮਾੜਾ ਜਿਹਾ।
ਅੱਛਾ ਚਲੋ ਵੀ ਚੱਲੀਏ। ਵੱਡੇ ਪੱਧਰ ਤੇ ਜ਼ੋਰ ਲੱਗਾ ਵਾ ਜੋਤ ਦਾ ਇੱਧਰ।
ਪੂਰੇ ਪੂਰੇ ਵੱਡੇ ਪੱਧਰ ਤੇ
ਵੀਰਪਾਲ, ਫਾਈਨਲ ਟੱਚਿੰਗ ਹੋ ਰਹੀ ਹੈ।
ਫਾਈਨਲ ਕੀ ਮੈਂ ਕਰਾਈ ਨਹੀਂ ਮੇਰੇ ਤਾਂ ਬਾਅਦ ਚ ਸਟਾਰਟਿੰਗ ਤੇ ਫਾਈਨਲ ਇੱਕੋ ਹੀ ਹੋ ਰਹੀ ਮੇਰੇ ਤਾਂ।
ਸਟਾਰਟਿੰਗ ਹੋ ਰਹੀ ਆ।
ਅੱਛਾ
ਇੱਕ ਵਾਰੀ ਮੈਂ ਉਹ
ਅੱਛਾ, ਹੁਣ ਬਾਰੀ ਆਈ ਤੇਰੀ।
ਹੋਰ ਵੀਰੇ, ਮੈਨੂੰ ਟਾਈਮ ਨਹੀਂ ਦੇ ਰਹੇ ਨੇ ਮੇਕਅਪ ਆਰਟਿਸਟ, ਮੈਨੂੰ ਇਹ ਤਾਂ ਪੈਸੇ ਨਹੀਂ ਦੇਣੇ।
ਪਤਾ ਨਹੀਂ ਯਾਰ, ਦੇਖਭਾਲ ਇੱਥੇ।
ਫ੍ਰੀ ਦਾ ਕੰਮ ਭਾਲਦੀ ਨਾ ਮੈਂ।
ਹਾਂ, ਆਹੋ, ਇਹਨੂੰ ਕਹਿ ਕੋਈ ਨਾ ਮੈਂ ਕਲੈਬ ਕਰ ਦੂੰ ਤੇਰੇ ਨਾਲ।
ਅੱਖਾਂ 'ਚ ਬਾਤਾ ਕੋਲੈਬੋਰੇਸ਼ਨ ਕਰ ਲਾਂਗੇ ਕੋਈ ਨਹੀਂ ਆਪਾਂ।
ਠੀਕ ਆ, ਕਿਸੇ ਕਿਸੇ ਨੂੰ ਦਿੰਨੇ ਆ ਕਲੈਬ ਅਸੀਂ।
ਸਹੀ ਆ ਵੀਰੇ।
ਹਾਂ, ਜੋ ਤੂੰ ਲੱਕੀ ਹੈ ਨੀ ਕਲੈਬ ਮਿਲੂ ਤੈਨੂੰ ਵੀਰਪਾਲ ਦੀ। ਬਸ ਜ਼ੋਰ ਲਾ ਦੇ ਉਹਦਾ ਪੂਰਾ।
ਆਹੋ, ਗੋਰੀ ਕਰਨੀ ਚ।
ਹਾਂ ਹਾਂ,
ਆਉਂਦੇ ਆਉਂਦੇ ਆਉਂਦੇ।
ਉਧਰੋਂ ਜ਼ੋਰ ਆਈਆਂ ਆਈਆਂ ਕਰੀ ਜਾਂਦਾ।
ਉਹ ਉੱਥੇ ਕਮਲੇ ਹੋ ਗਏ ਬੁਲਾ ਬੁਲਾ ਤੁਹਾਨੂੰ। ਚਲੋ ਹੁਣ ਹੋਰ ਹੁਣ ਚੱਲ, ਚਲੋ ਚਲੋ ਚਲੋ।
ਕਿ ਲਿਆ ਦੂਜਾ ਬਾਈ ਤੇਰਾ ਨਾਂ ਕੀ ਆ?
ਜੋਤ ਕਿੱਥੇ ਆ?
ਆਉਂਦੀ ਆਉਂਦੀ ਆ।
ਜੋਤ, ਦਵਿੰਦਰ ਭਾਬੀ, ਚਲੋ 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 ਕੁੜੀਏ, ਚਲ ਮਿੰਟ ਮਾਰ ਕੇ ਰਾ।
ਆ ਵੀ ਪਾ ਲਾ ਮੈਂ ਕਿਹਾ ਇੱਕ ਵਾਰੀ।
ਹਾਂ, ਪਾਲਾ ਪਾਲਾ।
ਲੋ ਬਈ, ਕੰਪਲੀਮੈਂਟ ਦਿਓ, ਇਹ ਸੂਟ ਵੀ ਆਪਣੀ ਬੁਟੀਕ ਤੋਂ ਹੀ ਤਿਆਰ ਹੋਇਆ ਸਪੈਸ਼ਲ ਮੇਰੀ ਸੋਹਣੀ ਭੈਣ ਵਾਸਤੇ, ਸੋਹਣਾ ਜਿਹਾ ਸੂਟ, ਇਹਦੇ ਰੰਗ ਵਰਗਾ ਸੂਟ।
Sibia Boutique ਤੋਂ।
ਉਹ ਤੇਰੇ ਤੇ ਗਾਣਾ ਲਵਾਉਣਾ ਅੱਜ। ਕਦੇ ਕਦੇ ਪਾਉਂਦੀ ਐ ਜੋ ਸੂਟ ਰਾਣੀ ਰੰਗ ਦਾ, ਨਾਲੇ ਚਮਨ ਵਿੱਚ ਉਹਦੀ ਵੰਗ ਦਾ, ਰੰਗ ਵਾਟਰ ਸਕੋਚ ਵਰਗਾ, ਅੱਖ ਬੀਕਾਨੇਰੀ ਫੀਮ ਵਰਗੀ, ਕੱਚੇ ਦੁੱਧ ਨਾਲ ਪਲੀ ਲੱਗਦੀ ਕੁੜੀ ਦੁੱਧ ਦੀ ਕਰੀਮ ਵਰਗੀ। ਚੱਲ ਆ ਜਾ, ਆਜੋ ਭੈਣੋ, ਆਜੋ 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 ਆਜੋ, ਕੋਈ ਨਾ ਕੋਈ ਨਾ, ਇੱਕ ਦਿਨ ਤਾਂ ਪੈਂਦੀ ਹੁੰਦੀਆਂ, ਵਿਆਹ ਸ਼ਾਦੀ 'ਚ ਤਾਂ ਪੈ ਜਾਂਦੀਆਂ ਨੇ।
ਤੂੰ ਤਾਂ ਮੇਰੇ ਵੀ ਗਾਲਾਂ ਪਵਾ ਦੀਆਂ ਅੱਜ ਵੇਖ। ਮੇਰਾ ਉੱਤੇ ਬਾਹਲਾ ਪੋਪਲਾ ਲੱਥਾ ਵਿਆਹ ਵਾਲੇ ਦਿਨ।
ਚੱਲ ਪੋਪਲਾ ਤਾਂ ਛੱਡ, ਆ ਜਾ। ਕੋਈ ਖਾਦਾ ਤੂੰ?
ਨਾ।
ਚੱਲ ਮੇਰੀ ਮੋਟੀ ਭੈਣ ਨੂੰ ਕੁਛ ਖਵਾ ਕੇ ਹੋਰ ਮੋਟਾ ਕਰੀ।
ਹੋਰ ਅੱਗੇ ਕਹੀ ਜਾਂ ਕਿੱਥੇ ਆ ਵੀਰੇ?
ਆ ਜਾਓ ਆ ਜਾਓ
ਮੈਨੂੰ ਫੜਾਓ, ਜਾਓ ਤੁਸੀਂ।
ਆ ਜਾਓ ਸਾਰੇ ਜਣੇ, ਆ ਜਾਓ। Celebration, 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 ਸਾਡੀ ਬੱਬੂ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੀ ਬੱਬੂ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਆ ਕਰਾ ਦੋ ਟੇਬਲ ਪਾਸੇ ਤੇ ਲਿਆਓ ਜਾ।
ਪਹਿਲਾਂ ਮੈਨੂੰ ਕੁਝ ਖਵਾਇਆ ਨਹੀਂ, ਹੁਣ ਕਹਿੰਦੀ ਛੇਤੀ ਖਾ ਲਾ। ਇਹ ਕੰਮ ਬਹੁਤ ਗਲਤ ਹੈ ਤੇਰਾ।
ਆ ਲੈਣੇ, ਆ ਲੈਣੇ ਆ।
ਹਾਂ ਹਾਂ, ਲੈ ਇਹ ਵੀ ਲੈ, ਆ ਲੈ ਲੈ, ਉਹ ਵੀ ਲੈ।
ਲੈ ਗਏ ਚੋਰ, ਬੋਲੋ ਦਾਦਕੇ ਕੀ ਸਾਨੂੰ ਲੈ ਗਏ ਚੋਰ, ਬੋਲੋ ਨਾਨਕਿਓ ਕੀ ਸਾਨੂੰ ਲੈ ਗਏ ਚੋਰ। ਵੀ ਬੋਲੇ ਇਹਨਾਂ ਦਾਦਕਿਆਂ ਦੇ ਮੂੰਹ ਜੋੜੇ ਤੇ ਬੋਲੇ, ਇਹਨਾਂ ਦਾਦਕਿਆਂ ਦੇ ਮੂੰਹ ਜੋੜੇ ਤੇ, ਨਾ ਦਾਦਕਿਆਂ ਨੂੰ ਕੋਟ। ਬਈ ਮੇਰੀ ਗੱਲ ਸੁਣੋ, ਪਹਿਲਾਂ ਘੇਰਾ ਬਣਾ ਲਓ, ਘੇਰਾ ਖੁੱਲਾ ਕਰ ਲਓ, ਸਾਰਿਆਂ ਨੇ ਨੱਚ।
ਕੇ ਜਾਣਾ, ਕਿਸੇ ਵੀ ਕੋਈ ਨਾਰਾਜ਼ਗੀ ਨਹੀਂ ਕਰਨੀ, ਠੀਕ ਹੈ? ਵਾਰੀ ਵਾਰੀ ਦੋ ਮੈਂ ਗਾਉਣਗੇ, ਇੱਕ ਦਾਦਕਿਆਂ ਕੋਲੇ, ਇੱਕ ਨਾਨਕਿਆਂ ਕੋਲੇ। ਕਿਸੇ ਨੇ ਬੋਲਣਾ ਨਹੀਂ, ਉਹ ਕਰਨੀਆਂ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਜਿਹੀਆਂ ਖੁਸ਼ੀਆਂ ਲਿਆਈ। ਵਧਾਈਆਂ ਭੈਣੇ ਤੈਨੂੰ ਵਧਾਈਆਂ ਨੀ, ਵਧਾਈਆਂ ਭੈਣੇ ਤੈਨੂੰ ਵਧਾਈਆਂ ਨੀ, ਵਧਾਈਆਂ ਤੇਰੇ ਆਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਰੱਖਿਆ ਤੇਰਾ ਨਾਂ। ਵਧਾਈਆਂ ਭੈਣੇ ਤੈਨੂੰ ਵਧਾਈਆਂ ਨੀ।
ਪੂਰੀ ਊਰੀ ਊਰੀ ਨੀ ਇਹ ਦਿਨ ਸ਼ਗਨਾਂ ਦੇ ਨੱਚਣਾ ਨੀ, ਵੇੜਾ ਭਰਿਆ ਸ਼ਗਨਾਂ ਦਾ ਵੇੜਾ ਨੀ। ਅਸੀਂ ਨਾਨਕੇ ਜਾਈਏ ਧਰਤੀ ਪਰ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪਰ ਸੁੱਟੀਏ।
ਲਿਆਈ ਲਿਆਈ ਵੇ ਦੁਕਾਨਾਂ ਵਾਲੀ, ਦਾਦੀਆਂ ਦੀ ਪੂਛ ਵੱਢਣੀ ਨਾ।
ਪੂਛ ਹੁੰਦੀ ਡੰਗਰਾਂ ਦੇ, ਅਸੀਂ ਸਿੱਖੀਆਂ ਕਲੰਗੀਆਂ ਵਾਲ, ਪੂਛ ਹੁੰਦੀ ਡੰਗਰਾਂ ਦੇ।
ਚੰਗੀਆਂ ਬੋਲੀਆਂ ਪਾਓ ਵੀਰ ਸੋਂਦੇ ਦਾੜੀਆਂ ਵਾਲੇ ਸੋਹਣੇ ਸੋਹਣੇ
ਇੱਕ ਇੱਕ ਬੋਲੀ ਪਾਇਆ ਕਰੋ, ਠੀਕ ਹੈ? ਵਿੱਚ ਬੋਲੀ ਨਾ ਕੱਟਿਆ ਕਰੋ, ਫਿਰ ਮੂਵੀ ਵੀ ਨਹੀਂ ਮਜ਼ੇ ਮੱਚੇ ਨਹੀਂ ਆਉਣਾ।
ਭਰਿਆ ਸਾਗ ਦਾ ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੁਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੁਰਾਗ ਦਾ। ਦੋਣੀ ਨੀ ਕਰ ਬਾਬਲ ਤੇ ਫਿਰਦੀ ਲੱਗਦੀ ਸੋਹਣੀ।
ਸੱਚ ਦੱਸੀ ਮੇਰੇ ਧੀਆਂ ਤੋਰ ਕੇ ਕਿੰਨਾ ਕੁ ਤਨ ਜੋੜ ਲੱਖ ਲੱਖ ਮਾਰੀ ਬਾਬਲਾ ਬਣ ਕੇ ਕਮਾਉ।
ਗਿੱਧਾ ਗਿੱਧਾ ਕਰਦੀ ਰਕਾਨੇ, ਗਿੱਧਾ ਪਊ ਬਥੇਰਾ ਨੀ, ਅਟਕ ਬਾਕੇ ਤੂੰ ਝਾਕ ਸਾਹਮਣੇ, ਭਰਿਆ ਪਿਆ ਬਨੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ।
ਨੱਚਣ ਵਾਲੇ ਦੀ ਅੱਡੀਆਂ ਰਹਿੰਦੀ, ਗਾਉਣ ਵਾਲੇ ਦਾ ਗਾਉਣਾ ਨੀ। ਅੱਖ ਤੇਰੀ ਲੋ ਵਰਗੀ, ਕੀ ਸਰਮੇ ਦਾ ਪਾਉਣਾ ਨੀ। ਅੱਖ ਤੇਰੀ ਲੋ ਵਰਗੀ, ਕੀ ਸਰਮੇ ਦਾ ਪਾਉਣਾ ਨੀ। ਅੱਖ ਤੇਰੀ ਲੋ ਵਰਗੀ, ਕੀ ਸਰਮੇ ਦਾ ਪਾਉਣਾ।
ਸਾਰੇ ਤੇ ਚੌਲਾਂ ਦੀਆਂ ਪਿੰਨੀਆਂ ਉੱਤੇ ਰੇਸ਼ਮੀ ਰੁਮਾਲ, ਦੇਖੋ ਭੰਗੜੇ ਦੀ ਚਾਲ, ਦੇਖੋ ਭੰਗੜੇ ਦੀ ਚਾਲ, ਦੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ, ਵੇਖੋ ਭੰਗੜੇ ਦੀ ਚਾਲ।
ਜੱਗ ਦੀ ਬਾਬੋ ਲੱਗੇ ਵੀਰ ਤੋਂ ਪਿਆਰੀ ਨੀ, ਜੱਗ ਦੀ ਬਾਬੋ ਲੱਗੇ ਵੀਰ ਤੋਂ ਪਿਆਰੀ ਨੀ, ਜੱਗ ਦੀ ਬਾਬੋ ਲੱਗੇ ਵੀਰ ਤੋਂ ਪਿਆਰੀ ਨੀ, ਜੱਗ ਦੀ ਬਾਬੋ ਲੱਗੇ।
ਭੈਣ ਮੇਰੀ ਸ਼ਕੀਨਣ ਵਾਲੀ, ਥਾਣੇਦਾਰ ਨੂੰ ਵਿਆਵਾਂ ਨੀ, ਭਾਂਤ ਭਾਂਤ ਦੇ ਦੇਵਾਂ ਲੀੜੇ, ਭਾਂਤ ਭਾਂਤ ਦੇ ਦੇਵਾਂ ਲੀੜੇ, ਛੱਜ ਟੂਮਾਂ ਦਾ ਪਾਵਾਂ ਦਿਓਰ ਹਰਾਮੀ ਦੇ, ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ, ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ।
ਲਿਆ ਵੀਰਾ ਤੇਰਾ ਕੁੜਤਾ ਧੋ ਦਿਆਂ, ਪਾ ਕਰਮੀ ਛੋਰਾ ਵਿੱਚ ਪਰਜਾਈਆਂ ਦੇ।
ਬੋਲ ਕਲੇਰੀ ਮੋਹਰਾਂ ਵਿੱਚ ਪਰਜਾਈਆਂ ਦੇ, ਬੋਲ ਕਲੇਰੀ ਮੋਹਰਾਂ ਵਿੱਚ ਪਰਜਾਈਆਂ ਦੇ, ਬੋਲ ਕਲੇਰੀ
ਲੈ ਵੀਰਾ ਤੇਰਾ ਕਰਦੇ ਰਮਾਲਾ ਜਾਂਦਾ ਬਣਾ ਦਿਆ ਜਾਨੀ ਵੇ ਜੀਵੇ ਜਿੰਦ ਮੇਰੀ, ਕੋਈ ਨਾ ਕਿਸੇ ਦਾ ਦਾਨੀ ਵੇ ਜੀਵੇ ਜਿੰਦ ਮੇਰੀ, ਕੋਈ ਨਾ ਕਿਸੇ ਦੀ। ਬਾਪੂ ਦੀ ਮਾਮੀ ਟੀਰੀ ਅੰਗ ਦੀ ਇੱਕ ਵਿਕਦੀ, ਲੈ ਲੋ ਲਾਲ ਪਨੀਰੀ ਅੰਗ ਦੀ ਇੱਕ ਵਿਕਦੀ।
ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਆ। ਨਵੀਂ ਖੰਡ ਮੈਂ ਤਾਂ ਕੁੜ ਕੇ ਮੈਂ ਤਾਂ ਕੁੜ ਕੇ ਰੋਜ਼ ਨਹਾਵਾਂ, ਤੂੰ ਮਹੀਨੇ ਤੋਂ ਨੌ ਦਿਨ ਗੁੱਤਨੇ ਦੀ ਪੂ- ਕੇਰਲੀ ਦੀ ਪੂਛ ਜਹੀ ਗੁੱਤਨੀ ਫਿਰੇ ਘਕਾਉਂਦੇ ਨੀ। ਕੇਰਲੀ ਦੀ ਪੂਛ ਜਹੀ ਗੁੱਤਨੀ ਫਿਰੇ ਘਕਾਉਂਦੇ ਨੀ, ਕੇਰਲੀ ਦੀ ਪੂਛ ਜਹੀ ਗੁੱਤਨੀ ਫਿਰ ਘਕਾਉਂਦੇ ਨੀ, ਕੇਰਲੀ ਦੀ ਪੂਛ ਜਹੀ।
ਕਹਿੰਦੀ ਸੀ ਖੋਲੋ ਖੋਲੋ ਪਰਿੰਦਾ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦੋ। ਖੋਲੋ ਖੋਲੋ ਨੀ ਪਰਿੰਦਾ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ।
ਰਾਇਆ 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 ਨੀ ਉੱਲੀ ਵਾਲੇ ਲੱਡੂਆਂ ਨੂੰ ਜਿੰਦਾ ਭੈਣ ਨੇ ਲਾਇਆ ਨੀ, ਉੱਲੀ ਵਾਲੇ ਲੱਡੂਆਂ ਨੂੰ ਜਿੰਦਾ ਭੈਣ ਨੇ ਲਾਇਆ ਨੀ, ਜਿੰਦਾ ਭੈਣ ਨੇ ਲਾਇਆ ਨੀ ਉੱਲੀ ਵਾਲੇ ਲੱਡੂਆਂ ਨੂੰ। ਜਿੰਦਾ ਪਾਣੀ ਪੀ ਕੇ ਗੁਜ਼ਾਰਾ ਕੀਤਾ, ਲੱਡੂਆਂ ਨੂੰ ਜਿੰਦਾ ਲਾਇਆ, ਪਾਣੀ ਪੀ ਕੇ। ਬੱਬੂ ਦੀ ਮਾਮੀ।
ਬਾਬੂ ਦੀ
ਇਹਨਾਂ ਨਾਨਕੀਆਂ ਨੇ ਲੱਡੂਆਂ ਦੀ ਜੜ ਵੱਟੀ ਨੀ, ਇਹਨਾਂ ਨਾਨਕੀਆਂ ਨੇ ਲੱਡੂਆਂ ਦੀ ਜੜ ਵੱਟੀ ਨੀ, ਇਹਨਾਂ ਨਾਨਕੀਆਂ ਨੇ।
ਉਹ ਰਾਸਤਾ ਪਤਨੀ ਕੋਲ
ਨੱਚਣਗੇ ਪੁਰਾਣ ਜਿੰਨਾ ਮੈਂ ਨੱਚਣਗੇ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਮੇਰੇ ਨਾਨਕਾ ਦਾ ਲੈ ਟੌਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ ਟੌਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ ਟੌਰ ਸ਼ਕੀਨਾਂ ਦੀ।
ਬੱਬੂ ਦੀ ਮਾਸੀ ਵੇਚ ਕੇ ਮੈਂ ਇੱਕ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਮੈਂ ਇੱਕ ਝੂਟਾ ਲੈਣਾ, ਲੋਚਦਾ ਮੈਂ ਇੱਕ ਝੂਟਾ ਲੈਣਾ।
ਬੱਬੂ ਦੀ ਤਾਈ ਵੇਚ ਕੇ ਮੈਂ ਫੋਟ ਟਰੈਕਟਰ ਲੈਣਾ, ਬੜਾ ਹੀ ਚਿੱਤ। ਬੱਬੂ ਦੀ ਮਾਸੀ ਵੇਚ ਕੇ ਬੋਲੇਰੋ ਗੱਡੀ ਲੈ।
ਕੀ ਨੱਚਣਾ ਗੋਡੇ ਕੋਲੋਂ ਮੋਟੀ ਇਹਨੇ, ਕੀ ਨੱਚਣਾ ਗੋਡੇ ਕੋਲੋਂ ਮੋਟੀ ਇਹਨੇ, ਕੀ ਨੱਚਣਾ ਗੋਡੇ ਕੋਲੋਂ ਬੱਕਰੀ ਦਾ ਪੀਤਾ ਨੀ ਇਹਨੇ, ਕੀ ਨੱਚਣਾ ਦੁੱਧ ਬੱਕਰੀ ਦਾ ਪੀਤਾ ਨੀ ਇਹਨੇ, ਕੀ ਦਾ ਹੀਰਾ ਨੀ ਇਹਨੇ, ਕੀ ਨੱਚਣਾ।
ਓਏ ਅੰਮ੍ਰਿਤਸਰ ਦੇ ਸੋਲ ਸੁਣੀ ਦੀ ਮੁਕਤਸਰ ਸਾਹਿਬ ਦੀ ਜੁੱਤੀ, ਉਹ ਸ਼ਹਿਰ ਬਠਿੰਡੇ ਲੋਕ ਸੁਣੀ ਦੇ ਕੱਢਦੇ ਗਾਲ ਕਸੂਤੀ। ਨੀ ਮੋਗੇ ਵਰਗੇ ਗੱਭਰੂ ਹੈ ਨੀ, ਸਾਡੇ ਵਰਗਾ ਜੇਰਾ ਨੀ ਨੱਚ ਕਰ ਉਤਰ ਗਏ। ਦੇ ਦੇ ਸ਼ੌਂਕ ਦਾ ਕਿਹੜਾ ਨੀ ਨੱਚ ਕਬੂਤਰੀਏ, ਦੇ ਦੇ ਸ਼ੌਂਕ ਦਾ ਕਿਹੜਾ ਨੀ ਨੱਚ ਕਬੂਤਰੀਏ, ਦੇ ਦੇ ਸ਼ੌਂਕ ਦਾ ਕਿਹੜਾ ਨੀ ਨੱਚ। ਆ ਆ ਆ
ਜੇ ਮੰਮੀ ਤੈਨੂੰ ਨੱਚਣਾ ਨਾ ਆਉਂਦਾ, ਇੱਥੇ ਕਾਸ ਨੂੰ ਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ।
ਵੇ ਕਿਉਂ ਤੁਹਾਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪਓ ਸਾਡੇ ਚਰਨੀ, ਕੀ ਦਰਿਆਵਾਂ ਦੀ ਕੀ ਛੱਡਾਂ ਕਰ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਮਾਂ ਤੇਰੀ ਨੂੰ ਲੈ ਕੇ ਡਾਕੂ, ਤੈਨੂੰ ਸ਼ਰਮ ਨਾ ਆਈ ਨੀ। ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈ ਨੀ। ਬਹਿ ਜਾ ਚੁੱਪ ਕਰਕੇ, ਹੁਣ ਬੋਲੀ ਨਾ ਪਾਈ।
ਤੂੰ ਤਾਂ ਕੁੜੀਏ ਬੋਲੀ ਪਾਈ, ਤੁਰਤ ਜਵਾਬ ਸੁਣਾਵਾਂ ਨੀ ਤੇਰੀ ਗੁੱਤਨੀ ਦਾ ਜੂੜ।
ਚਾਵਾਂ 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 ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਾਂ ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਾਂ ਤੇਰੇ ਵਰਗੀ ਦਾ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਆਸਨ ਮੇ ਤੇ ਮੇਰੇ ਮੂੰਹ ਵਰਗਾ, ਮੇਰੇ ਛਿੱਤਰ ਦਾ ਪਾਛਾ ਨੀ ਤੇਰੇ ਮੂੰਹ ਵਰਗਾ, ਮੇਰੇ
ਚੋਰੀ ਕਰਕੇ ਪਾਉ ਬੋਲੀਆਂ ਅਸੀਂ ਤਾਂ ਆਪ ਬਣਾਈਏ, ਭਈ ਜੇ ਬੋਲੀ ਦਾ ਪਤਾ ਜੇ ਲੱਗ ਜੇ, ਜੇ ਬੋਲੀ ਦਾ ਪਤਾ ਜੇ ਲੱਗ ਜੇ ਥਾਣੇ ਰੱਟ ਕਰਾਈਏ, ਤੁਹਾਡੇ ਵਰਗਿਆਂ ਨੂੰ ਨਾਭਾ ਜੇਲ੍ਹ ਦਿਖਾਈਏ, ਤੁਹਾਡੇ ਵਰਗਿਆਂ ਨੂੰ ਨਾਭਾ ਜੇਲ੍ਹ ਦਿਖਾਈਏ।
ਬੋਲੀ ਤਾਂ ਮੈਨੂੰ ਪਾਉਣੀ ਨਹੀਂ ਆਉਂਦੀ, ਤੋੜ ਮੋੜ ਕੇ ਪਾਉਂ, ਇਹਨਾਂ ਨਾਨਕਿਆਂ ਦੀ ਰੇਲ ਬਣਾ ਕੇ ਜਾ, ਇਹਨਾਂ ਨਾਨਕਿਆਂ ਦੀ ਰੇਲ ਬਣਾ ਕੇ ਜਾਊਂ।
ਮਾਮੀ ਨਗਰੋਂ ਨਿਕਲ ਚੱਲੀ, ਕੱਚ ਚ ਲੈ ਕੇ ਪੱਲੀ, ਗਵਾਂਢੀਆਂ ਕੱਲੀ ਕੱਲੀ ਚੱਲੀ, ਗਵਾਂਢੀਆਂ ਕੱਲੀ ਕੱਲੀ ਚੱਲੀ।
ਭਾਈ ਕੂਕੀ ਨੇ ਪਾਠ ਕਰਾਇਆ ਦਲਜੀਤ ਦਾ, ਕੁਲਜੀਤ ਨਾ ਹੀ ਲੈਣਾ ਕੋਈ ਨਾ, ਦਲਜੀਤ ਨੇ ਪਾਠ ਕਰਾਇਆ, ਸਾਰੇ ਰਿਸ਼ਤੇਦਾਰ ਸੱਦ ਲਏ। ਹਾਂ, ਜਦੋਂ ਸਾਰੇ ਰਿਸ਼ਤੇਦਾਰ ਸੱਦ ਲਏ ਤੇ ਭੈਣੇ ਮੈਨੂੰ ਵੀ ਸੱਦ ਲਿਆ, ਤੇ ਚੱਲ ਸਾਰਾ ਕੁਝ ਹੋ ਗਿਆ, ਭੋਗ ਪੈ ਗਿਆ ਤੇ ਉਹ ਬਾਬਾ ਦੇਗ ਵੰਡਣ ਲੱਗ ਗਿਆ। ਦੇਗ ਰਹਿ ਗਈ ਥੋੜੀ, ਭੱਜਿਆ ਭੱਜਿਆ ਬਾਬਾ ਦਲਜੀਤ ਕੋਲ ਦਲਜੀਤ ਕੋਲੇ ਗਿਆ, ਕਹਿੰਦਾ ਵੀ ਦੇਗ ਥੋੜੀ। ਉਹ ਕਹਿੰਦੀ ਵਿੱਚ ਪਾਲਾ ਖੰਡ ਵੇ ਬਾਬਾ ਕਿਣਕਾ ਕਿਣਕਾ ਵੰਡ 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 ਵੇ।
ਗਿੱਧੇ ਦੇ ਵਿੱਚ ਮਾਮੀ ਆਈ, ਗਿੱਧੇ ਦੇ ਵਿੱਚ ਮਾਮੀ ਆਈ, ਹਾਰ ਸ਼ਿੰਗਾਰ ਲਗਾ ਕੇ ਪਹਿਲਾਂ।
ਉਹ ਮੈਂ ਕਿਹਾ ਮੈਂ ਵਾਇਰਲ ਹੋਣ ਵਾਲੀ ਆ, ਹੁਣ ਫੋਟੋਆਂ ਕਰਾ ਲਓ, ਫੇਰ ਨਹੀਂ ਹੱਥ ਆਉਣਾ। ਸਨੈਪਾਂ ਸਨੂਪਾਂ ਪਾ ਲਓ ਆਪਣੀਆਂ।
ਓਕੇ ਅਮਰਿੰਦਰ, ਬਹੁਤ ਬਹੁਤ ਵਧਾਈਆਂ, ਬਹੁਤ ਸੋਹਣੀ ਮਹਿੰਦੀ ਚੜੀ ਆ, ਵਾਹਿਗੁਰੂ ਤੈਨੂੰ ਹਮੇਸ਼ਾ ਖੁਸ਼ ਰੱਖੇ। ਚੱਲੇ ਹਾਂ ਅਸੀਂ ਤਾਂ। ਨਾ ਤੂੰ ਕੱਲੀ ਭਾਜੀ ਜਾ ਕੇ ਮੁੜੇ, ਉਹ ਡੱਬਾ ਵੀ ਲੈ ਕੇ ਆਉਂਦੀ ਆ। ਆ ਗੱਲ ਆ ਕੋਈ ਯਾਰ ਇਹ
ਰੀਅਲ ਦੱਸ ਵੀ ਕਿੱਦਾਂ ਦੀ ਲੱਗੀ ਉਹ
ਸਿਰਾ।
ਕਿਸੇ ਨੇ ਵੀ ਰੈਡੀ ਕਰਵਾਉਣਾ ਇੱਦਾਂ ਦਾ ਸੂਟ ਮਨਪ੍ਰੀਤ ਕੌਰ ਸੀਵੀਆ ਦੇ ਬੁਟੀਕ ਤੇ ਤੁਸੀਂ ਕਰਵਾ ਸਕਦੇ।
ਚਲੋ ਜੀ, ਬਾਏ ਬਾਏ।
ਨੂੰ ਆ ਜਿਓ।